ਰੋਪੜ ਦੇ ਪਿੰਡ ਘਨੌਲੀ ਨਜ਼ਦੀਕ ਨਸ਼ੇ ਦੀ ਹਾਲਤ 'ਚ ਇੱਕ ਕਾਰ ਚਾਲਕ ਨੇ ਤਿੰਨ ਲੋਕਾਂ ਨੂੰ ਲਪੇਟ 'ਚ ਲੈ ਲਿਆ, ਜਿਸ ਦੇ ਚਲਦਿਆਂ ਇੱਕ ਵਿਅਕਤੀ ਗੁਰਦਿਆਲ ਸਿੰਘ, ਜੋ ਕਿ ਨਾਨਕਪੁਰਾ ਦਾ ਰਹਿਣ ਵਾਲਾ ਸੀ, ਉਸ ਦੀ ਮੌਤ ਹੋ ਗਈ, ਜਦਕਿ ਇੱਕ ਮਹਿਲਾ ਕੁਲਦੀਪ ਕੌਰ ਅਤੇ ਇੱਕ ਵਿਅਕਤੀ ਗੁਰਦੀਪ ਸਿੰਘ ਦੇ ਗੰਭੀਰ ਸੱਟਾਂ ਲੱਗੀਆਂ ਨੇ ਤੇ ਜ਼ਖਮੀ ਹਾਲਤ 'ਚ ਉਹਨਾਂ ਨੂੰ ਰੋਪੜ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਉਧਰ ਐਕਸੀਡੈਂਟ ਕਰਨ ਵਾਲੇ ਕਾਰ ਚਾਲਕ ਕੁਲਵੀਰ ਸਿੰਘ ਵਾਸੀ ਪਿੰਡ ਬਜਰੂੜ ਨੂੰ ਵੀ ਜ਼ਖਮੀ ਹਾਲਤ 'ਚ ਰੋਪੜ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ। ਇੱਥੇ ਇਸ ਦੇ ਹੋਏ ਮੈਡੀਕਲ ਅਨੁਸਾਰ ਇਹ ਵਿਅਕਤੀ ਨਸ਼ੇ ਦੀ ਹਾਲਤ 'ਚ ਪਾਇਆ ਗਿਆ। ਜਾਣਕਾਰੀ ਅਨੁਸਾਰ ਕਾਰ ਚਾਲਕ ਨੇ ਪਹਿਲਾਂ ਪੈਦਲ ਜਾ ਰਹੀ ਮਹਿਲਾ ਕੁਲਦੀਪ ਕੌਰ ਨੂੰ ਜ਼ਖਮੀ ਕੀਤਾ, ਜਿਸ ਤੋਂ ਬਾਅਦ ਦੋ ਪਹੀਆ ਵਾਹਨ ਤੇ ਸਵਾਰ ਦੋ ਲੋਕਾਂ ਨੂੰ ਆਪਣੀ ਲਪੇਟ 'ਚ ਲੈ ਲਿਆ, ਜਿਨ੍ਹਾਂ 'ਚੋਂ ਇੱਕ ਦੀ ਮੌਤ ਹੋ ਗਈ। ਉਧਰ ਜਦੋਂ ਕਾਰ ਚਾਲਕ ਕੁਲਵੀਰ ਸਿੰਘ ਵਾਸੀ ਪਿੰਡ ਬਜਰੂੜ ਨੂੰ ਇੱਥੋਂ ਰੈਫਰ ਕੀਤਾ ਜਾਣ ਲੱਗਾ ਤਾਂ ਜ਼ਖਮੀਆਂ ਦੇ ਪਿੰਡ ਵਾਸੀਆਂ ਵੱਲੋਂ ਇਸ ਦਾ ਵਿਰੋਧ ਕਰਦਿਆਂ ਹਸਪਤਾਲ ਦੇ ਡਾਕਟਰਾਂ ਅਤੇ ਪੁਲਿਸ ਤੇ ਦੋਸ਼ ਲਗਾਏ ਗਏ। ਲੋਕਾਂ ਨੇ ਕਿਹਾ ਕਿ ਹਾਦਸੇ ਦਾ ਸ਼ਿਕਾਰ ਹੋਏ ਜ਼ਖਮੀਆਂ ਦਾ ਤਾਂ ਲੋੜੀਂਦਾ ਇਲਾਜ ਕਰਨ 'ਚ ਢਿੱਲ ਵਰਤੀ ਜਾ ਰਹੀ ਹੈ, ਜਦਕਿ ਨਸ਼ੇ ਦੀ ਹਾਲਤ 'ਚ ਕਾਰ ਚਾਲਕ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਵੋ।
ਬਸ ਪਤਾ ਹੀ ਨਹੀਂ ਲੱਗਿਆ ਭਰਾਵਾ ਸਾਨੂੰ ਕੁਛ ਵੀ।
ਐਕਸੀਡੈਂਟ ਕਿਵੇਂ ਹੋਇਆ?
ਐਕਸੀਡੈਂਟ ਵੀਰੇ, ਮੈਂ ਵੀ ਜਾ ਰਹੀ ਥੀ ਆਪਣੇ ਰਸਤੇ ਹੀ ਰਸਤੇ ਜਾ ਰਹੀ ਥੀ, ਪਿੱਛੇ ਤੇ ਗੱਡੀ ਆਈ, ਉਹਨੇ ਮੈਨੂੰ ਚੱਕ ਕੇ ਪਰਲੀ ਸਾਈਡ ਮਾਰਿਆ। ਮੇਰੇ ਨਾਲ ਹੀ ਦੋ ਬੰਦੇ ਹੋਰ ਗਿਰੇ ਆ ਬਰਾਬਰ ਸਾਹਮਣੇ। ਆਏਂ ਨਹੀਂ ਪਤਾ ਵੀ ਹੁਣ ਕੌਣ ਤੇ ਕੌਣ ਨਹੀਂ।
ਤੁਸੀਂ ਕਿਹਦੇ ਪਰ ਤੇ?
ਮੈਂ ਪੈਦਲ ਜਾ ਰਹੀ ਥੀ ਆਪਣੇ ਘਰ।
ਘਨੌਲੀ?
ਘਨੌਲੀ, ਹਾਂਜੀ, ਆਸਪੁਰ ਕੋਟਾ ਨੂੰ।
ਸਾਰਾ।
ਇਸ ਤਰ੍ਹਾਂ ਸਾਡੇ ਪਿੰਡ ਦੇ ਨਾਨਕਪੁਰੇ ਜਿਹੜੇ ਦੋ ਬੰਦੇ ਘਨੌਲੀ ਕੋਲ ਜਾ- ਆ ਰਹੇ ਤੇ ਪਤਾ ਨਹੀਂ ਜਾ ਰਹੇ ਤੇ ਅਸੀਂ ਪੀਜੀਆਈ ਤੋਂ ਆਏ ਹਾਂ। ਉੱਥੇ ਇਹਦੇ ਗੱਡੀ ਵਾਲਾ ਪਹਿਲਾਂ ਕਿਸੇ ਹੋਰ ਬੀਬੀ ਨੂੰ ਮਾਰ ਕੇ ਆਇਆ, ਉਹ ਤੋਂ ਬਾਅਦ ਸਾਡੇ ਬੰਦੇ 'ਤੇ ਗੱਡੀ ਚੜਾਈ, ਜਿਹਦਾ ਸਾਡੇ ਇੱਕ ਬੰਦੇ ਦੀ ਡੈਥ ਹੋ ਗਈ, ਦੂਜੇ ਬੰਦੇ ਦੀਆਂ ਲੱਤਾਂ ਵੀ ਟੁੱਟ ਗਈਆਂ ਤੇ ਅਹ, ਬੁ- ਬੁਰਾ ਹਾਲ ਆ, ਉਹ ਬੈੱਡ ਤੇ ਪਿਆ। ਪੁਲਿਸ ਜਾਂ ਹਸਪੀਟਲ ਵਾਲੇ ਸਾਡੇ ਵਾਲੇ ਬੰਦਿਆਂ ਦੀ ਕੇਅਰ ਕਰਨ ਦੇ ਬਜਾਏ ਉਹਨੂੰ ਕਹਿੰਦੇ ਵੀ ਇਹਦਾ ਸਮਾਨ ਟਿਵਾਣੇ ਇਲਾਜ ਚੱਲਦਾ ਹੈ। ਸਾਡੀ ਮੰਗ ਆ ਵੀ ਜਿਹੜਾ ਬੰਦਾ ਹੈ ਉਹ ਮੈਂਟਲੀ ਅਪਸੈਟ, ਜਿਹੜਾ ਮਰੀ- ਬਿਮਾਰ ਆ, ਉਹਨੂੰ ਗੱਡੀ ਕਿਵੇਂ ਦੇਤੀ? ਕੋਈ ਲੋਕਾਂ ਦੀ ਜਾਨ ਜਾਨ ਲੈ ਸਕਦਾ ਉਹ? ਜਿਹੜੀ ਇੱਕ ਬੀਬੀ ਪੈਦਲ ਤੁਰੀ ਹੁੰਦੀ, ਉਹ ਕਹਿੰਦੀ ਮੇਰੀ ਪਿੱਠ ਤੀ, ਉਹਦੇ 'ਤੇ ਗੱਡੀ ਉਹਦੇ ਤੇ ਗੱਡੀ ਮਾਰੀ। ਦੂਜਾ ਹਸਪਤਾਲ ਵਾਲੇ ਜਿਹੜੇ ਆ, ਉਹਨਾਂ ਦਾ ਫਰਜ਼ ਬਣਦਾ ਪਹਿਲਾਂ ਉਹਨੂੰ ਜਿਹੜੇ ਅਹ, ਮਰੀਜ਼ ਆ ਪਏ, ਉਹਨਾਂ ਦਾ ਗਲੂਕੋਜ਼ ਲਾ ਕੇ ਸਾਰਤਾ, ਬਾਕੀ ਅਗਲੀ ਟ੍ਰੀਟਮੈਂਟ ਕੋਈ ਨਹੀਂ। ਔਰ ਬੜੇ ਦੁੱਖ ਦੀ ਗੱਲ ਆ, ਦੋਹੇ ਸਾਡੇ ਜਿਹੜੇ ਬੰਦੇ ਜੀ ਡੈਥ ਹੋਈ ਆ, ਉਹ ਵੀ ਇਕੱਲਾ ਕਮਾਉਣੇ ਵਾਲਾ, ਤਿੰਨ ਚਾਰ ਬੱਚੇ ਉਹਦੇ। ਜਿਹੜਾ ਬੰਦਾ ਬੈੱਡ 'ਤੇ ਪਿਆ, ਜਿਹਦੀ ਲੱਤ ਬਾਂਹ ਟੁੱਟੀ ਆ, ਉਹਦਾ ਦੋ ਮਹੀਨੇ ਪਹਿਲਾਂ ਨੌਜਵਾਨ ਬੱਚਾ ਬੱਚੇ ਡੈਥ ਹੋਈ ਆ, ਉਹ ਮਜ਼ਦੂਰੀ ਕਰਨ ਵਾਲਾ। ਤੇ ਜਿੱਥੇ ਲੋਕ ਸਾਡੇ ਪਰ ਤਾਂ ਦੁੱਖ ਦਾ ਪਹਾੜ ਕੇ ਗਿਰਿਆ, ਉਲਟਾ ਸਾਡੇ ਪਰ ਦਬਕੇ ਮਾਰੇ ਜਾ ਰਹੇ ਆ ਕਿ ਉਹਨੂੰ ਜਾਣ ਦਿਓ। ਅਸੀਂ ਉਹ ਤੇ ਕਿਆ ਕਰਾਉਣਾ, ਉਹਦਾ ਮੈਡੀਕਲ ਕਰਾ ਲਓ, ਉਹ ਅਗ- ਉਹਦਾ ਮੈਡੀਕਲ ਰਿਪੋਰਟ ਜਿਹੜੀ ਸਹੀ ਆ ਜਾਵੇ, ਸਾਨੂੰ ਉਹ ਇਤਰਾਜ਼ ਨਹੀਂ, ਜਿੱਥੇ ਮਰਜ਼ੀ ਲੈ ਲੈ ਜਾਵੇ।
ਹੋਇਆ ਸਾਰਾ ਕੁਛ?
ਸਰ ਦੇਖੋ, ਸਾਨੂੰ ਨਹੀਂ ਪਤਾ ਹਲੇ ਫਿਲਹਾਲ ਕਿ ਐਕਸੀਡੈਂਟ ਕਿੱਥੇ ਹੋਇਆ। ਘਨੌਲੀ ਥਾਣੇ 'ਚ ਰਿਪੋਰਟ ਗਈ ਹੈ। ਸਾਡੇ ਇੱਕ ਬੰਦੇ ਦੀ ਡੈਥ ਹੋ ਚੁੱਕੀ ਹੈ। ਉਹ ਇਕੱਲਾ ਕਮਾਉਣ ਵਾਲਾ ਸੀ, ਉਹਦੇ ਤਿੰਨ ਬੱਚੇ ਹੈ ਤੇ ਇਹਨਾਂ ਦੇ ਇਹਨਾਂ ਦੇ ਵੀ ਤਿੰਨ ਬੱਚੇ ਹੈ। ਇਹ ਵੀ ਇੱਕ ਦੀ ਡੈਥ ਹੋ ਗਈ, ਚਾਰ ਬੱਚੇ ਸੀ, ਇੱਕ ਦੀ ਡੈਥ ਹੋ ਗਈ, ਤਿੰਨ ਬੱਚੇ ਆ ਹੁਣ। ਇਹ ਵੀ ਇਕੱਲੇ ਕਮਾਉਣ ਵਾਲੇ ਹੈ ਤੇ ਉਹ ਲੇਡੀ ਦੀ ਡੈ- ਉਹ ਉਹ ਚੂਲਾ ਟੁੱਟ ਗਿਆ ਹੈ। ਪਰ ਇਹ ਪੁਲਿਸ ਵਾਲੇ ਕਹਿੰਦੇ ਆ ਕਿ ਸਾਡੀ ਉਹ ਕਾਰਵਾਈ ਹੋ ਗਈ ਹੈ। ਜਿਹੜੇ ਨਾ- ਦੂਜੇ ਮੈਂਬਰ ਹੈ ਉਹਨਾਂ ਦੇ, ਉਹ ਕਹਿੰਦੇ ਆ ਕਿ ਅਸੀਂ ਰੈਫਰ ਕਰਾ ਲਿਆ ਡਾਕਟਰ ਸਾਹਿਬ ਤੋਂ, ਅਸੀਂ ਪੀਜੀਆਈ ਲੈ ਕੇ ਜਾ ਰਹੇ ਹਾਂ, ਸੋਹਣੇ ਹਸਪੀਟਲ ਲੈ ਕੇ ਜਾਣਾ ਇਹਨਾਂ ਨੂੰ ਚੈੱਕ ਕਰਾਉਣ ਵਾਸਤੇ ਵੀ।
ਇਹਨਾਂ ਨੂੰ ਕੋਈ ਨਹੀਂ ਪੁੱਛ ਰਿਹਾ।
ਤੇ ਮੈਡੀਕ ਘਨੌਲੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਬਲਕਿ ਉਹ ਫੋਨ ਕਰਕੇ ਸਾਨੂੰ ਕਹਿ ਰਹੇ ਕਿ ਇਹਨਾਂ ਨੂੰ ਜਾਣ ਦਿਓ, ਜੇ ਇਹ ਬੰਦਾ ਮਰ ਗਿਆ ਤਾਂ ਤੁਹਾਡੇ ਗਲ ਪੈ ਜਾਊਗਾ। ਜਿਹੜਾ ਸਾਡਾ ਬੰਦਾ ਮਰ ਗਿਆ, ਉਹ ਕਿਸੇ ਦੇ ਗਲ ਨਹੀਂ ਪਊਗਾ। ਹਾਲੇ ਤੱਕ ਕੋਈ ਪਹੁੰਚਿਆ ਨਹੀਂ, ਕੋਈ ਕਾਰਵਾਈ ਨਹੀਂ ਹੋਈ। ਕੋਈ ਘਨੌਲੀ ਪੁਲਿਸ ਵਾਲੇ ਸਾਨੂੰ ਕਹਿ ਰਹੇ ਆ ਕਿ ਤੁਸੀਂ ਇਹਨਾਂ ਨੂੰ ਜਾਣ ਦਿਓ, ਸਾਡੀ ਕਾਰਵਾਈ ਅਸੀਂ ਕਰ ਲਈ ਹੈ। ਸਾ- ਕਿਉਂ ਜਾਣ ਦਿਓ? ਸਾਡਾ ਕਹਿੰਦੇ, ਸਾਨੂੰ ਫੋਨ ਕਰਕੇ ਧਮਕੀਆਂ ਦਿੰਦੇ ਆ ਕਿ ਸਾਡੀ ਕਾ- ਜੇ ਬੰਦਾ ਮਰ ਗਿਆ ਤੁਹਾਡੇ ਗਲ ਪੈ ਜਾਣਾ, ਮੇਰੇ ਗਲ ਪੈ ਜਾਣਾ, ਕਿਉਂਕਿ ਮੈਂ ਗੱਲ ਕੀਤੀ ਹੈ। ਸਾਡਾ ਤਾਂ ਸਾਰਾ ਪਿੰਡ ਤਿਆਰ ਖੜਾ ਹੈ। ਜਿਹਦੇ
ਤੂੰ ਦੱਸ ਬੇਟੇ ਵੀ ਮੈਂ ਮੈਂਬਰ ਪੰਚਾਇਤ ਇਹ ਵੀ ਦੱਸ ਦੇਣਾ।
ਮੈਂ ਤਜਿੰਦਰ ਕੌਰ ਹੈ, ਪੰਚਾਇਤ ਮੈਂਬਰ, ਨਾਨਕਪੁਰਾ ਕਮੇਟੀ।
ਹਾਂਜੀ, ਇਹ ਸਵਾ ਦੋ ਦੇ ਅਰਾਊਂਡ ਆ ਐਸਐਸਐਫ ਟੀਮ ਵੱਲੋਂ ਪੇਸ਼ੈਂਟ ਲੈ ਗਏ ਸੀਗੇ। ਤਿੰਨ ਪੇਸ਼ੈਂਟ ਸੀਗੇ, ਇੱਕ ਫੀਮੇਲ ਤੇ ਦੋ ਮੇਲਸ, ਜਿਨ੍ਹਾਂ ਵਿੱਚੋਂ ਇੱਕ ਮੇਲ ਬ੍ਰੌਟ ਡੈਡ ਸੀ। ਬਾਕੀ ਫੀਮੇਲ ਤੇ ਜਿਹੜੇ ਦੂਜੇ ਮੇਲ ਪੇਸ਼ੈਂਟ ਨੇ, ਉਹਨਾਂ ਨੂੰ ਡਿਊਲੀ ਅਟੈਂਡ ਕਰਕੇ ਅਸੀਂ ਐਡਮਿਟ ਕਰ ਲਿਆ ਹੋਇਆ। ਉਹਨਾਂ ਦੀ ਆਰਥੋ ਕੰਸਲਟੇਸ਼ਨ ਹੋਈ ਹੈ ਜੀ। ਬਾਕੀ ਜਿਹੜੀ ਪੇਸ਼ੈਂਟ ਦੀ ਡੈਥ ਹੋਈ ਹੈ, ਉਹਨਾਂ ਨੂੰ ਅਸੀਂ ਮੋਰਚਰੀ ਦੇ ਵਿੱਚ ਬਾਡੀ ਸ਼ਿਫਟ ਕਰਕੇ ਨੈਸੈਸਰੀ ਜਿਹੜੇ ਵੀ ਮੈਡੀਕਲ ਲੀਗਲ ਆਪਣਾ ਐਸਪੈਕਟ ਹੈਗਾ, ਉਹਦੇ ਲਈ ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ ਹੋਈ ਹੈ।
ਤੇ ਕੀ ਕੀ ਕੰਡੀਸ਼ਨ ਹੈ?
ਹਾਂਜੀ ਹਾਂਜੀ ਇਹ ਮੈਡੀਕਲ ਲਈ ਲੈ ਕੇ ਆਏ ਸੀ ਸਾਡੇ ਕੋਲ, ਪੁਲਿਸ ਵਾਲੇ ਹੀ ਲੈ ਕੇ ਆਏ ਸੀਗੇ ਤੇ ਉਹ ਡਿਊ ਇਹਨਾਂ ਦਾ ਮੈਡੀਕਲ ਓਪੀਨੀਅਨ ਦੇ ਦਿੱਤਾ ਗਿਆ ਹੈ ਜੀ।
ਕੀ ਮੈਡੀਕਲ ਹੈ, ਕੀ ਹੈ ਮੈਡੀਕਲ? ਨਸ਼ਾ ਕੀਤਾ ਹੈ ਕਿ?
ਹਾਂਜੀ।
ਇਹ ਦੱਸੋ ਕਿੱਥੇ ਹੋਇਆ ਐਕਸੀਡੈਂਟ, ਕੀ ਹੋਇਆ ਸਾਰਾ ਕੇਸ?
ਘਨੌਲੀ ਐਕਸੀਡੈਂਟ ਹੋਇਆ ਵਾ ਜੀ।
ਹੂੰ।
ਤੇ ਹੁਣ ਅਸੀਂ ਇਹ ਸਦਰ ਥਾਣੇ ਦਾ ਕੇਸ ਹੈ, ਉਹ ਸਦਰ ਥਾਣੇ ਛੱਡਣ ਚੱਲੇ ਹਾਂ।
ਅੱਛਾ, ਇਹ ਐਕਸ- ਕਿਹਨੇ ਕੀਤਾ ਐਕਸੀਡੈਂਟ?
ਨਹੀਂ ਭਾਜੀ, ਨਾਂ ਨਹੀਂ ਪਤਾ, ਅਸੀਂ ਤਾਂ ਹੁਣ ਆਏ ਹਾਂ। ਡਾਕਟਰ ਸਾਹਿਬ ਨੇ ਸਾਨੂੰ ਮੈਸੇਜ ਦਿੱਤਾ ਸੀ ਵੀ ਲੋਕੀ ਰੌਲਾ ਪਾਉਂਦੇ, ਉਹਨਾਂ ਦਾ ਇਹ ਮੈਟਰ ਉਹ ਕਰ ਲੂਗਾ।
ਹੂੰ ਹੂੰ ਅੱਛਾ। ਇਹਨੇ ਡਰਿੰਕ ਡਰੁੰਕ ਕੀਤੀ ਹੋਈ ਹੈ ਕੀ ਹੈ?
ਹਾਂਜੀ, ਤਾਂ ਮੁਲਾਹਜ਼ਾ ਹੋ ਗਿਆ ਜੀ ਮੈਡੀਕਲ।
ਅੱਛਾ, ਇਹ ਮੁਲਾਜ਼ੇ ਚ ਆਇਆ ਡਰਿੰਕ?
ਹਾਂਜੀ, ਆਈ।
ਤੇ ਕੀ ਹੁਣ ਅਗਲਾ ਐਕਸ਼ਨ ਕੀ ਹੈਗਾ?
ਉਹ ਡਾਕਟਰ ਸਾਹਿਬ ਦੱਸਣਗੇ ਜੀ, ਬਾਕੀ ਘਨੌਲੀ ਚੌਂਕੀ ਵਾਲੇ ਕਰਨਗੇ ਕਾਰਵਾਈ ਜੀ।
ਪਰ ਇਹ ਲੋਕਾਂ ਦਾ ਰੋਸ ਸੀਗਾ ਵੀ ਅ, ਜਿਹੜਾ ਇਹਨੂੰ ਗੱਡੀ ਕਿੱਦਾਂ ਦੇ ਦਿੱਤੀ ਜਾਂ ਕਿੱਦਾਂ ਰੈਫਰ ਕਰਨਾ।
ਨਹੀਂ ਭਾਜੀ, ਉਹ ਨਹੀਂ, ਉਹ ਸੜਕ ਸੁਰੱਖਿਆ ਵਾਲ- ਵਾਲੇ ਸੀ, ਉਹਨਾਂ ਦਾ ਕੰਮ ਸੀ ਵੀ ਇੱਥੇ ਛੱਡਣਾ ਇਹਨਾਂ ਨੂੰ, ਬਾਕੀ ਕਾਰਵਾਈ ਲੋਕਲ ਪੁਲਿਸ ਕਰੂਗੀ।